ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
न तन मन की सुध बुध रही न तन एक मागम ज्ञाता गाऊं उसकी महिमा, गाऊं उसकी महिमा, गाऊं उसकी। जैसे खुशी है छाई अभी सुध बुध रही न तन मन की। धन्य धन्य गौ माता, क्यों ना महिमा गाऊं उसकी। गौ माता की ही भक्ति का, गौ माता की ही भक्ति का बल दिखलाया है। गौ माँ की सेवा करके हर खुशी को पाया है। दीनहीन को भी प्रण, दीनहीन को भी प्रण, रक्षक दिन रहना। ओम जय।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅਸੀਂ ਖੜੇ ਹਾਂ ਜੀਰਾ, ਜਿੱਥੇ ਅੱਜ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਜਿਹੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਗੱਲਬਾਤ ਕਰਾਂਗੇ ਸਰ ਨਾਲ ਤੇ ਸਮਾਜ ਸੇਵੀ ਅਹ, ਨੇ ਤੇ ਪ੍ਰਧਾਨ ਜੀ ਨੇ, ਗੱਲਬਾਤ ਕਰਾਂਗੇ।
ਸਾਡੇ ਜੀਰਾ ਸ਼ਹਿਰ ਦੀ ਬ੍ਰਾਹਮਣ ਸਭਾ ਦਾ ਅਤੇ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਯੰਤੀ ਦੇ ਮੌਕੇ ਇੱਕ ਬਹੁਤ ਵਧੀਆ, ਜਿਹੜੇ ਕਿ ਸਾਡੇ ਅਹ, ਨੂਰ ਮਹਿਲ ਤੋਂ ਭੈਣਾਂ ਚੱਲ ਕੇ ਆਈਆਂ, ਜਿਨ੍ਹਾਂ ਨੇ ਅੱਜ ਕਥਾ ਕੀਤੀ ਆ। ਸਾਡੇ ਅਹ, ਨੀਰਜ ਕੁਮਾਰ ਜੀ, ਜੋ ਨੂਰ ਮਹਿਲ ਸੰਪਰਦਾਇਕ ਦੇ ਮੁਖੀ ਨੇ, ਉੱਥੇ ਅਹ, ਉੱਥੋਂ ਦੀ ਸੇਵਾ ਨਿਭਾ ਰਹੇ ਨੇ। ਉਹਨਾਂ ਸਾਰਿਆਂ ਵੱਲੋਂ ਅੱਜ ਇੱਥੇ ਪਹੁੰਚਣ ਤੇ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ ਤੇ ਸਾਰੇ ਲ- ਸ਼ਹਿਰ ਦੇ ਵਿੱਚੋਂ ਆਈ ਹੋਈ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਣ ਕੇ ਇਸ ਪਰਸ਼ੂ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਤੇ ਰੌਣਕ ਨੂੰ ਵਧਾਇਆ, ਉਹਨਾਂ ਦੇ ਅਹ, ਵਿਚਾਰ ਸੁਣੇ ਭੈਣਾਂ ਦੇ, ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਕਾਮਨਾ ਕਰਦਾ ਮੈਂ ਭਗਵਾਨ।
ਪਹੁੰਚਣ ਦਾ ਅੱਜ ਵਿਸ਼ੇਸ਼ ਇੱਥੇ ਪ੍ਰਯੋਜਨ ਸੀ ਕਿ ਦਿਵਯ ਜੋਤੀ ਜਾਗਰਤੀ ਸੰਸਥਾਨ ਵੱਲੋਂ ਜਿਵੇਂ ਦੇਸ਼ ਵਿਦੇਸ਼ਾਂ ਦੇ ਅੰਦਰ ਔਰ ਅੱਜ ਭਾਰਤ ਭਰ ਦੇ ਅੰਦਰ ਜਿਵੇਂ ਭਗਵਾਨ ਪਰਸ਼ੂਰਾਮ ਜਯੰਤੀ ਦਾ ਉਤਸਵ ਮਨਾਇਆ ਜਾ ਰਿਹਾ ਹੈ, ਇਸੇ ਸਬੰਧ ਦੇ ਵਿੱਚ ਸਾਧਵੀ ਭੈਣਾਂ ਨੇ ਦਿਵਯ ਜੋਤੀ ਜਾਗਰਤੀ ਸੰਸਥਾਨ ਦੇ ਵੱਲੋਂ ਸਾਧਵੀ ਬਲਜੀਤ ਭਾਰਤੀ ਜੀ, ਉਹਨਾਂ ਦੇ ਪੂਰੀ ਮੰਡਲੀ ਇਹ ਜੀਰਾ ਅ, ਸ਼ਹਿਰ ਦੇ ਅੰਦਰ ਬਜਰੰਗ ਭਵਨ ਦੇ ਅੰਦਰ ਸ਼੍ਰੀ ਬ੍ਰਾ- ਭਗਵਾਨ ਪਰਸ਼ੂਰਾਮ ਬ੍ਰਾਹਮਣ ਸਭਾ ਦੇ ਜੋ ਪ੍ਰਬੰਧਕ ਜੋ ਸਾਰੇ ਨੇ, ਉਹਨਾਂ ਦੇ ਵੱਲੋਂ ਅੱਜ ਦਾ ਜੋ ਆਯੋਜਨ ਕਰਾਇਆ ਗਿਆ ਹੈ, ਇਹ ਵਧਾਈ ਦੇ ਪਾਤਰ ਨੇ। ਬਹੁਤ ਸੁੰਦਰ ਭਵਯ ਆਯੋਜਨ ਹੋਇਆ। ਸ਼ਹਿਰ ਦੀਆਂ ਜਿੰਨੀਆਂ ਵੀ ਧਾਰਮਿਕ, ਰਾਜਨੀਤਿਕ, ਸਮਾਜਿਕ ਜਥੇਬੰਦੀਆਂ, ਸਾਰਿਆਂ ਦਾ ਭਰਪੂਰ ਇਸ ਪ੍ਰੋਗਰਾਮ ਦੇ ਅੰਦਰ ਪੂਰਾ ਯੋਗਦਾਨ ਰਿਹਾ ਜੀ।
ਮੈਂ ਰਿੰਕੂ ਦੇਵਾ ਜੀ, ਅੱਜ ਭਗਵਾਨ ਪਰਸ਼ੂਰਾਮ ਬ੍ਰਾਹਮਣ ਸਭਾ ਜੀਰਾ ਵੱਲੋਂ ਭਗਵਾਨ ਪਰਸ਼ੂਰਾਮ ਦੇ ਜਨਮ ਦਿਨ ਦੇ ਉੱਪਰ ਬਹੁਤ ਵਧੀਆ ਕਾਰਜ ਗਿੰਨੀ ਜੀ ਨੇ ਕੀਤਾ ਔਰ ਮੈਂ ਇੰਨਾ ਖੁਸ਼ ਹਾਂ ਇੱਥੋਂ ਦਾ ਮਾਹੌਲ ਵੇਖ ਕੇ। ਹਰ ਚੀਜ਼ ਦਾ ਅਰੇਂਜਮੈਂਟ ਬਹੁਤ ਅੱਛਾ ਕੀਤਾ ਹੈ। ਲੰਗਰ ਭੰਡਾਰਾ ਚੱਲ ਰਿਹਾ ਹੈ। ਸਾਰੇ ਜੀਰੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੀਆਂ, ਦਰਸ਼ਨ ਕਰ ਰਹੀਆਂ ਔਰ ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹੜਾ ਅੱਜ ਇੱਥੇ ਆਣ ਕੇ ਗਿੰਨੀ ਜੀ ਦੀ ਅਹ, ਪ੍ਰਸ਼ੰਸਾ ਨਹੀਂ ਕਰ ਰਿਹਾ ਔਰ ਮੈਂ।
ਹੁੰਦੇ ਆ, ਉਹਨਾਂ ਦੇ ਇੱਕ ਮੈਸੇਜ ਹੁੰਦਾ ਹੈ ਕਿ ਆਪਾਂ ਰਲ ਮਿਲ ਕੇ ਸਾਰੇ ਸਮਾਜ ਨੇ ਰਹਿਣਾ ਹੈ। ਔਰ ਇਹੋ ਜਿਹੀ ਥਾਵਾਂ ਤੇ ਆ ਕੇ ਇਹੋ ਹੀ ਉਹਨਾਂ ਦਾ ਇੱਕ ਅੰਦਰ ਭਾਵਨਾ ਆਉਂਦੀ ਹੈ ਆਪਣੇ ਤੇ ਬੜਾ ਅੱਜ ਖੁਸ਼ੀ ਦਾ ਮੈਨੂੰ ਬੜਾ ਵਧੀਆ ਲੱਗਾ। ਸਾਰੇ ਹੀ ਰਲ ਮਿਲ ਕੇ ਜਿਹੜਾ ਜਨਮ ਦਿਨ ਮਨਾ ਰਹੇ ਆ। ਬਹੁਤ ਬਹੁਤ ਸਾਰਿਆਂ ਦੀ, ਕਿਉਂਕਿ ਮੈਨੂੰ ਵੀ ਇੱਥੇ ਇਹ ਦਰਸ਼ਨ ਕਰਨ ਦਾ ਮੌਕਾ ਮਿਲਿਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian T V news Punjab.